ਹਾਂਜੀ ਸਰ, ਸ਼ੁਭ ਨੇਮ?
Doctor Amit Kumar, orthopedic surgeon at NHS Hospital, Jalandhar.
ਅੱਜ ਤੁਹਾਡੇ ਵੱਲੋਂ ਮੁਕੇਰੀਆਂ ਐਸ ਐਸ ਮੈਡੀਸਿਟੀ ਕੈਂਪ ਲਗਾਇਆ ਗਿਆ।
हाँ।
ਕਿਸ ਵਿਸ਼ੇ ਨੂੰ ਲੈ ਕੇ ਤੁਸੀਂ ਟ੍ਰੀਟਮੈਂਟ ਕਰ ਰਹੇ ਹੋ?
हमारे यहाँ बेसिकली हमने रोबोटिक सर्जरीज बहुत पहले ही स्टार्ट किया, but recently we are more advanced in comparison to other hospitals and हम लोग रोबोटिक के थ्रू घुटने की बदली और चूल्हे की बदली करते हैं। एंड रोबोटिक सर्जरीज के बहुत सारे फ़ायदे हैं एंड मोस्ट इम्पॉर्टेंट is कि उसमें चीरा छोटा लगता है, कम से कम कटाई होती है एंड पेशेंट्स जल्दी हील करते हैं एंड जल्दी मोबिलाइज करते हैं and post operatively also patient feels much better.
ਤੁਹਾਡੇ ਵੱਲੋਂ ਅੱਜ ਤੱਕ ਕਿੰਨੇ ਕੁ ਆਪਰੇਸ਼ਨ ਕੀਤੇ ਜਾ ਚੁੱਕੇ ਨੇ?
अभी तक तो robotic surgeries more than 1000 at least.
ਇਸ ਜਗ੍ਹਾ ਦੇ ਕੈਂਪ ਦੇ ਦੌਰਾਨ ਕਿੰਨੇ ਕੁ ਪੇਸ਼ੈਂਟ ਤੁਹਾਡੇ ਕੋਲ ਪਹੁੰਚ ਕਰ ਚੁੱਕੇ ਨੇ?
More than 100 plus patients.
ਇਹ ਕੈਂਪ ਕਿੰਨੇ ਵਜੇ ਤੱਕ ਚੱਲੇਗਾ?
अभी तो कैंप 3 से 3 बजे तक चलेगा एंड पेशेंट्स जो हमारे पास आते हैं इधर से, they are very satisfied.
ਜਿਹੜੀ ਇਹ ਕਮੀਆਂ ਹੋ ਰਹੀਆਂ ਵਾ ਗੋਡਿਆਂ ਨੂੰ ਲੈ ਕੇ, ਜੋੜਾਂ ਨੂੰ ਲੈ ਕੇ ਦਰਦ ਪੀੜ ਹੋ ਰਹੀ ਹੈ, ਇਹ ਕਿਹੜੀ ਕਾਰਨ, ਕੀ ਵਜ੍ਹਾ ਵਾ ਜਿਹਦੇ ਕਰਕੇ ਪੇਸ਼ੈਂਟ ਨੂੰ ਇਸ ਚੀਜ਼ ਦਾ ਝੱਲਣਾ ਪੈ ਰਿਹਾ? ਕੀ ਕਮੀਆਂ ਵਾ?
मोस्टली एज रिलेटेड चेंजेस होते हैं ये घुटने के, जिसमें घुटने घिस जाते हैं दोनों, ऊपर की हड्डी और नीचे की हड्डी के बीच में एक झिल्ली होती है, वो घिस जाती है एज रिलेटेड चेंजेस के होने की वजह से या फिर कहीं चोट लगने की वजह से। तो वैसे केस में पेशेंट्स कंटिन्यू पेन का कंप्लेन करते हैं and finally we have to replace it for the betterment. There are other options also. बहुत पेशेंट्स दवाइयों के साथ जाते हैं, बट वो सॉल्यूशन नहीं है। Finally we have to operate.
इसका कोई ऐसा भी उपाय है जैसे कि कोई इसकी शुरुआत होने से पहले कोई आदमी अपना बचाव कर सके, खान पीन कुछ लेके?
नहीं, ऐसा कुछ नहीं है। प्रिवेंशन इसमें मोस्टली पॉसिबल नहीं है। It's better कि आप अच्छे खाना खाओ, अच्छा रहन सहन करो, बट जिनको होना है वो होगा।
ਹਾਂਜੀ ਸਰ, ਸ਼ੁਭ ਨੇਮ ਆਪਣਾ?
ਮੇਰਾ ਨਾਮ ਡਾਕਟਰ ਸਾਹਿਲ ਸਰੀਨ ਹੈ। ਮੈਂ ਕਾਰਡੀਓਲੋਜੀ ਹਾਰਟ ਸਪੈਸ਼ਲਿਸਟ ਦੀ ਤੌਰ ਤੇ NHS ਹਸਪਤਾਲ ਜਲੰਧਰ 'ਚ ਕੰਮ ਕਰਦਾ।
ਜੋ ਅੱਜ ਕੈਂਪ ਲਗਾਇਆ ਗਿਆ, ਤੁਸੀਂ ਕਿਸ ਚੀਜ਼ ਦਾ ਟ੍ਰੀਟਮੈਂਟ ਕਰ ਰਹੇ ਹੋ?
ਜਿਹੜਾ ਅੱਜ ਕੈਂਪ ਮੁਕੇਰੀਆਂ 'ਚ ਤੇ ਆਸ-ਪਾਸ ਦੇ ਇਲਾਕੇ ਦੇ ਲੋਕਾਂ ਦੀ ਸਹੂਲਤ ਲਈ ਲਾਇਆ ਗਿਆ ਹੈ, ਉਹਦੇ 'ਚ ਅਸੀਂ ਹਾਰਟ ਦੀ ਹਰ ਤਰ੍ਹਾਂ ਦੀ ਬਿਮਾਰੀ, ਭਾਵੇਂ ਉਹ ਹਾਰਟ ਦੀ ਪੰਪਿੰਗ ਸ਼ਮਤਾ ਘਟਣ ਦੀ ਪ੍ਰੋਬਲਮ ਹੋਏ, ਹਾਰਟ ਦੀਆਂ ਨਾੜਾਂ ਦੀ ਬਲੋਕੇਜ ਹੋਏ, ਕਿਸੇ ਨੂੰ ਧੜਕਣ ਤੇਜ਼ ਵੱਧ ਘੱਟ ਵੱਧ ਹੁੰਦੀ ਹੋਏ ਜਾਂ ਬੇਹੋਸ਼ੀ ਦੀ ਸਮੱਸਿਆ ਹੋਏ ਜਾਂ ਕਿਸੇ ਨੂੰ ਜਮਾਂਦਰੂ ਤੌਰ ਤੇ ਈਵਨ ਬੱਚਿਆਂ ਦੀ ਹਾਰਟ ਦੀ ਬਿਮਾਰੀ ਦਾ ਸੋਲੂਸ਼ਨ ਕਰਨ ਲਈ ਅੱਜ ਇੱਥੇ ਇਕੱਠੇ ਹੋਏ ਹਾਂ।
ਕੀ ਕਾਰਨ ਹੈ ਹਾਰਟ ਦੀ ਬਿਮਾਰੀ ਜਿਹੜੀ ਦਾ ਹੋ ਰਿਹਾ ਹੈ?
ਹਾਰਟ ਦੀ ਬਿਮਾਰੀ ਦੇ ਅੱਜ ਦੇ ਮਾਡਰਨ ਯੁੱਗ 'ਚ ਵਧਣ ਦੇ ਕਾਰਨ ਬਹੁਤ ਸਾਰੇ ਨੇ, ਜਿਸ 'ਚ ਸਭ ਤੋਂ ਪਹਿਲਾਂ ਮੈਂ ਸਮਝਦਾ ਸਾਡਾ ਖਾਣ ਪਾਨ ਤੇ ਲਾਈਫ ਸਟਾਈਲ ਜਿਹੜਾ ਅੱਡ ਹੋ ਗਿਆ ਪਿਛਲੇ ਟਾਈਮ ਦੇ ਮੁਕਾਬਲੇ। ਅਸੀਂ ਜ਼ਿਆਦਾ ਟਾਈਮ ਕੰਮ ਕਰਨ 'ਚ, ਕੰਪਿਊਟਰ ਦੇ ਅੱਗੇ ਬਹਿਣ 'ਚ, ਬਿਲਕੁਲ ਸਥਿਰ ਤੌਰ 'ਤੇ ਕੰਮ ਕਰਨ 'ਚ ਜ਼ਿਆਦਾ ਬਿਜ਼ੀ ਹੋ ਗਏ ਹਾਂ। ਜਿਹੜੀ ਦੌੜ ਭੱਜ ਹੈ, ਉਹਦੇ 'ਚ ਸਟ੍ਰੈਸ ਵੱਧ ਗਿਆ ਆਪਣੇ ਕੰਮਾਂ ਨੂੰ ਲੈ ਕੇ, ਫੈਮਿਲੀ ਦਾ ਸਟ੍ਰੈਸ ਹੈ, ਨੀਂਦਰ ਲੋਕਾਂ ਨੂੰ ਘੱਟ ਆ ਰਹੀ ਹੈ, ਕਿਸੇ ਨੂੰ ਆਉਂਦੀ ਨਹੀਂ, ਸੌ ਹੀ ਨਹੀਂ ਪਾਉਂਦਾ ਬੰਦਾ। ਤੇ ਨਾਲ ਦੇ ਨਾਲ ਜਿਹੜਾ ਸ਼ੂਗਰ, ਬੀਪੀ ਹੈ, ਉਹਦੀ ਜ਼ਿਆਦਾ ਮਾਤਰਾ 'ਚ ਪੇਸ਼ੈਂਟਸ ਹੋਣ ਕਰਕੇ ਵੀ ਹਾਰਟ ਦੀ ਬਿਮਾਰੀ ਵਧੀ ਹੈ। ਇਹਦੇ ਨਾਲ ਨਾਲ ਜਿਹੜੇ ਨਸ਼ੇ ਨੇ, ਜਿਹੜੇ ਐਡਿਕਸ਼ਨਸ ਨੇ, ਭਾਵੇਂ ਉਹ ਤੰਬਾਕੂ ਦਾ ਨਸ਼ਾ ਹੋਏ, ਭਾਵੇਂ ਸ਼ਰਾਬ ਦਾ ਨਸ਼ਾ ਹੋਏ, ਉਹ ਵੀ ਹਾਰਟ ਡਿਜ਼ੀਜ਼ ਨੂੰ, ਹਾਰਟ ਦੀ ਬਿਮਾਰੀ ਨੂੰ ਕੰਟਰੀਬਿਊਟ ਕਰਦੇ।
ਇਹੋ ਜਿਹਾ ਕਿਹੜਾ ਖਾਣ ਪੀਣ ਆਪਾਂ ਨੂੰ ਯੂਜ਼ ਕਰਨਾ ਚਾਹੀਦਾ ਜਿਹਦੇ ਨਾਲ ਇਸ ਚੀਜ਼ ਤੋਂ ਆਪਾਂ ਬਚਿਆ ਜਾ ਸਕੇ?
ਜੋ ਵੀ ਘਰ ਦਾ ਖਾਣਾ, ਮੈਂ ਸਮਝਦਾ ਹਜੇ ਵੀ ਆਪਣੀ ਨਿਗਾਹ ਦੇ ਅੰਦਰ ਬਣਾਇਆ ਹੋਇਆ ਖਾਣਾ, ਆਪਣੀ ਕਿਚਨ 'ਚ ਬਣਾਇਆ ਹੋਇਆ, ਆਪ ਬਣਾਇਆ ਹੋਇਆ ਖਾਣਾ ਬੈਸਟ ਹੈ। ਉਹਦੇ ਲਈ ਵੀ ਜਿਹੜੇ ਅਸੀਂ ਰਾਅ ਮਟੀਰੀਅਲ ਜਾਂ ਇੰਗਰੀਡੀਐਂਟ ਵਰਤੀਏ, ਉਹ ਅਸੀਂ ਮੇਕ ਸ਼ੋਰ ਕਰਨੇ ਚਾਹੀਦੇ ਨੇ, ਜਾਂ ਤਾਂ ਆਪ ਉਗਾਏ ਬੰਦਾ ਜਾਂ ਫਿਰ ਅਸੀਂ ਉਹਨਾਂ ਨੂੰ ਇੱਦਾਂ ਦੀਆਂ ਰਿਲਾਇਬਲ ਸੋਰਸਿਸ ਤੋਂ ਲਈਏ ਸਬਜ਼ੀਆਂ, ਹਰੀ ਸਬਜ਼ੀਆਂ, ਫਲ, ਜਿੱਥੇ ਸਾਨੂੰ ਸ਼ੋਰਿਟੀ ਹੈ ਕਿ ਉਹ ਸਾਨੂੰ ਦਵਾਈ ਤੋਂ ਬਿਨਾਂ ਹੋਏ ਯੂਜ਼ ਕੀਤੇ ਹੋਏ ਸਬਜ਼ੀਆਂ ਮਿਲਣਗੀਆਂ। ਤੇ ਨਾਲ ਦੇ ਨਾਲ ਸਾਨੂੰ ਪ੍ਰੋਟੀਨ ਦੀ ਮਾਤਰਾ ਆਪਣੇ ਖਾਣ ਪੀਣ 'ਚ ਵਧੀਆ ਚੱਕ ਕੇ ਰੱਖਣੀ ਚਾਹੀਦੀ, ਭਾਵੇਂ ਉਹ ਵੈਜੀਟੇਰੀਅਨ ਬੰਦਾ ਹੋਏ ਜਾਂ ਨਾਨ ਵੈਜ ਖਾਣ ਵਾਲਾ ਬੰਦਾ ਹੋਏ।
ਇਹ ਕੈਂਪ ਦੇ ਦੌਰਾਨ ਹੀ ਤੁਸੀਂ ਇੱਥੇ ਜੋ ਵੀ ਆਪਣਾ ਸੇਵਾ ਕਰ ਰਹੇ ਹੋ ਜਾਂ ਅਦਰਵਾਈਜ਼ ਤੋਂ ਇਲਾਵਾ ਵੀ ਆ ਰਹੇ ਹੋ?
ਮੇਰਾ ਮੁਕੇਰੀਆਂ ਨਾਲ ਬਹੁਤ ਪੁਰਾਣਾ, ਮੈਂ ਕਹਿ ਸਕਦਾ ਹੁਣ, ਰਿਸ਼ਤਾ ਹੈ। 3 ਸਾਲ ਤੋਂ ਮੈਂ ਹਰ ਵੀਰਵਾਰ ਬੇਨਾਗਾ ਦੁਪਹਿਰੇ 3 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਇੱਥੇ ਓਪੀਡੀ ਕਰਦਾ ਐਸੇ ਹਸਪਤਾਲ ਦੇ ਅੰਦਰ, ਤੇ ਕਾਫੀ ਸਾਰੇ ਪੇਸ਼ੈਂਟਸ ਦਿਖਾਉਣ ਵੀ ਆਉਂਦੇ ਨੇ, ਤੇ ਮੈਂ ਰੈਗੂਲਰ ਹਾਂ ਮੁਕੇਰੀਆਂ ਦੇ ਅੰਦਰ। ਜੇ ਕਿਸੇ ਨੂੰ ਹਾਰਟ ਦੇ ਪਰਾਮਰਸ਼ ਦੀ ਲੋੜ ਹੈ ਤੇ ਇੱਥੇ ਦਿਖਾ ਸਕਦਾ।
ਜੇ ਦੇਖਿਆ ਜਾਵੇ ਤੁਹਾਡੀ ਉਮਰ ਦੇ ਮੁਤਾਬਕ ਤੁਸੀਂ ਸੇਵਾ ਨਿਭਾ ਰਹੇ ਹੋ, ਆਪਣੇ ਆਪ ਨੂੰ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਰੱਬ ਨੇ ਮੈਨੂੰ ਇਹ ਕੰਮ ਲਾਇਆ ਹੈ, ਬਹੁਤ ਖੁਸ਼ਕਿਸਮਤੀ ਦੀ ਗੱਲ ਹੈ। ਮੈਂ ਬਚਪਨ ਤੋਂ ਹਾਰਟ ਦਾ ਹੀ ਚਿਕਿਤਸਕ, ਹਾਰਟ ਦਾ ਹੀ ਡਾਕਟਰ ਬਣਨਾ ਚਾਹੁੰਦਾ ਸੀ, ਤੇ ਜਿਵੇਂ ਇੰਗਲਿਸ਼ 'ਚ ਕਹਿੰਦੇ ਲਿਵਿੰਗ ਦਾ ਡ੍ਰੀਮ, ਮੈਂ ਆਪਣਾ ਸੁਪਨਾ ਜੀ ਰਿਹਾ, ਬਹੁਤ ਖੁਸ਼ਕਿਸਮਤ ਹਾਂ ਮੈਂ।
ਹਾਂਜੀ।
ਜਿਹੜਾ ਸਾਡਾ ਹਸਪਤਾਲ ਹੈ, ਇੱਕ ਮਲਟੀ ਸਪੈਸ਼ਲਿਟੀ ਹਸਪਤਾਲ ਹੈ, ਤੇ ਮੇਰੇ ਨਾਲ ਨਾਲ ਜਲੰਧਰ ਤੋਂ ਪੂਰੀ ਟੀਮ ਆਉਂਦੀ ਹੈ, ਜਿਹਦੇ ਵਿੱਚ ਪੇਟ ਦੇ ਡਾਕਟਰ, ਦਿਮਾਗ ਦੇ ਡਾਕਟਰ, ਈਵਨ ਹੱਡੀਆਂ ਦੇ ਡਾਕਟਰ, ਜਿਨ੍ਹਾਂ ਨੂੰ ਗੋਡਿਆਂ ਦੀ ਸਮੱਸਿਆ ਹੈ, ਉਹ ਵੀ ਜਨ ਆ ਕੇ ਇੱਥੇ ਆਪਣੇ ਆਪ ਨੂੰ ਦਿਖਾ ਸਕਦੇ ਨੇ। ਤੇ ਹਰ ਵੀਰਵਾਰ ਅਸੀਂ 3 ਤੋਂ ਲੈ ਕੇ ਸ਼ਾਮ ਤੱਕ ਇੱਥੇ ਮੌਜੂਦ ਹੁੰਦੇ ਹਾਂ।
ਹਾਂਜੀ ਸਰ, ਜੋ ਅੱਜ ਤੁਹਾਡੇ ਵੱਲੋਂ ਕੈਂਪ ਲਗਾਇਆ ਗਿਆ, ਕਿਹੜੇ ਕਿਹੜੇ ਟ੍ਰੀਟਮੈਂਟ ਵਿੱਚ ਹੋ ਰਹੇ ਆ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪਹਿਲਾਂ ਸਭ ਤੋਂ। ਤੇ ਮੈਂ ਐਸ ਐਸ ਮੈਡੀਸਿਟੀ ਹਸਪੀਟਲ ਤੋਂ ਡਾਕਟਰ ਹਰਜੀਤ ਸਿੰਘ। ਅਸੀਂ ਆਪਣੇ ਹਸਪੀਟਲ ਵਿੱਚ ਅੱਜ ਇੱਕ ਮੈਗਾ ਕੈਂਪ ਦਾ ਆਯੋਜਨ ਕੀਤਾ, ਜਿਹਦੇ ਵਿੱਚ ਦਿਲ ਦੇ ਰੋਗਾਂ ਦੀਆਂ ਬਿਮਾਰੀਆਂ ਦੇ ਡਾਕਟਰ ਤੇ ਦਿਮਾਗ ਦੀਆਂ ਬਿਮਾਰੀਆਂ ਦੇ ਡਾਕਟਰ ਅਤੇ ਹੱਡੀਆਂ ਅਤੇ ਜੋੜਾਂ ਦੇ ਡਾਕਟਰ ਇਹ ਮਰੀਜ਼ਾਂ ਦਾ ਫ੍ਰੀ ਚੈੱਕਅਪ ਕਰਨ ਵਾਸਤੇ ਜਲੰਧਰ ਦੇ NHS hospital ਤੋਂ ਇਹ ਸਾਰੇ ਸੁਪਰ ਸਪੈਸ਼ਲਿਸਟ ਆਏ ਹਨ।
ਤੁਹਾਡੇ ਵੱਲੋਂ ਪਹਿਲਾਂ ਵੀ ਕੈਂਪ ਬਹੁਤ ਲਗਾਏ ਗਏ ਨੇ, ਤੁਹਾਨੂੰ ਇਹ ਉਤਸ਼ਾਹ ਕਿੱਥੋਂ ਮਿਲਿਆ ਕਿ ਇਸ ਤਰੀਕੇ ਨਾਲ ਕੈਂਪ ਲਗਾ ਕੇ ਅਸੀਂ ਗਰੀਬ ਵਰਗ ਦੀ ਸੇਵਾ ਕੀਤੀ ਜਾਵੇ? ਕਿਸ ਤਰੀਕੇ ਨਾਲ ਦੇਖਦੇ ਹੋ?
ਠੀਕ ਹੈ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਸਾਡਾ ਏਰੀਆ ਕਾਫੀ ਪਛੜਾ ਏਰੀਆ ਮੰਨਿਆ ਜਾਂਦਾ, ਜਿੱਥੇ ਕਿ ਮੈਡੀਕਲ ਸੁਵਿਧਾਵਾਂ ਦੀ ਬੜੀ ਜ਼ਿਆਦਾ ਘਾਟ ਹੈ। ਮੈਡੀਕਲ ਸੁਵਿਧਾਵਾਂ ਅਗਰ ਅਵੇਲੇਬਲ ਵੀ ਹਨ ਤਾਂ ਉਹ ਵੱਡੇ ਵੱਡੇ ਸ਼ਹਿਰਾਂ 'ਚ ਅਵੇਲੇਬਲ ਹੈ ਜਾਂ ਜਿਨ੍ਹਾਂ ਕੋਲ ਜ਼ਿਆਦਾ ਪੈਸੇ ਉਹਨਾਂ ਕੋਲ ਅਵੇਲੇਬਲ ਹੈ। ਆਮ ਬੰਦੇ ਜਿਹੜੇ ਆ ਉਹ ਵਿਚਾਰੇ ਆਪਣੀ ਬਿਮਾਰੀ ਜਿਹੜੀ ਆ ਛੁਪਾ ਕੇ ਰੱਖ ਲੈਂਦੇ ਆ, ਪੈਸੇ ਦੇ ਦੁੱਖ ਤੋਂ ਜਾਂ ਹੋਰ ਆਰਥਿਕ ਮਾੜੇ ਹਾਲਾਤਾਂ ਦੇ ਕਾਰਨ ਨਾ ਤਾਂ ਉਹ ਟੈਸਟ ਕਰਾ ਪਾਉਂਦੇ ਆ, ਨਾ ਆਪਣਾ ਇਲਾਜ ਕਰਾ ਪਾਉਂਦੇ ਆ। ਅਤੇ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ 6 ਮਹੀਨੇ ਬਾਅਦ ਜਾਂ ਸਾਲ ਬਾਅਦ ਅਸੀਂ ਕੋਈ ਨਾ ਕੋਈ ਇਸ ਤਰ੍ਹਾਂ ਦਾ ਕੈਂਪ ਇੱਕ ਉਸਦਾ ਆਯੋਜਨ ਕਰਦੇ ਹਾਂ ਕਿ ਆਮ ਲੋਕ ਜਿਹੜੇ ਪੈਸੇ ਦੀ ਕਮੀ ਕਰਕੇ ਜਾਂ ਕਿਤੇ ਸਾਧਨ ਦੀ ਕਮੀ ਕਰਕੇ ਆਪਣਾ ਇਲਾਜ ਨਹੀਂ ਕਰਾ ਪਾਉਂਦੇ, ਉਹ ਇਸ ਕੈਂਪ ਦਾ ਜ਼ਰੂਰ ਫਾਇਦਾ ਲੈਣ ਅਤੇ ਆਪਣਾ ਸਮੇਂ ਸਿਰ ਇਲਾਜ ਕਰਾ ਕੇ ਜਿਹੜੀਆਂ ਮਾਰੂ ਬਿਮਾਰੀਆਂ ਹਨ ਉਹਨਾਂ ਦਾ ਘੱਟ ਖਰਚੇ ਵਿੱਚ ਇਲਾਜ ਕਰਾ ਸਕਣ।
ਇਸ ਕੈਂਪ ਦੇ ਦੌਰਾਨ ਤੁਸੀਂ ਕੀ ਕੀ ਸਹੂਲਤ ਦੇ ਰਹੇ ਹੋ?
ਅਸੀਂ ਇਸ ਕੈਂਪ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਜਿਹੜੇ ਸੁਪਰ ਸਪੈਸ਼ਲਿਸਟ ਡਾਕਟਰ, ਜਿਨ੍ਹਾਂ ਦੀ ਕੰਸਲਟੇਸ਼ਨ ਫੀਸ ਜਿਹੜੀ ਜਲੰਧਰ ਦੇ ਵਿੱਚ 1000 1500 ਰੁਪਏ ਤੋਂ ਸ਼ੁਰੂ ਹੁੰਦੀ ਹੈ, ਉਹ ਆਪਾਂ ਫ੍ਰੀ ਆਫ ਕੋਸਟ ਸਾਰੇ ਮਰੀਜ਼ਾਂ ਨੂੰ ਸੁਵਿਧਾ ਦੇ ਰਹੇ ਹਾਂ। ਇਹਦੇ ਨਾਲ ਨਾਲ ਫਿਰ ਕੁਛ ਅਸੀਂ ਫ੍ਰੀ ਦਵਾਈਆਂ ਦੇ ਰਹੇ ਹਾਂ, ਫ੍ਰੀ ਟੈਸਟ ਕਰ ਰਹੇ ਹਾਂ, ECG ਕਰ ਰਹੇ ਹਾਂ, ਸ਼ੂਗਰ ਦੇ ਟੈਸਟ ਕਰ ਰਹੇ ਹਾਂ ਅਤੇ ਹੱਡੀਆਂ ਦੇ ਟੈਸਟ ਕਰ ਰਹੇ ਹਾਂ। ਐਕਸਰੇ ਔਰ ਹਾਰਟ ਦੀ ਈਕੋ ਦੇ ਟੈਸਟ ਜਿਹੜੇ ਆ ਬਹੁਤ ਹੀ ਘੱਟ ਰੇਟਾਂ 'ਤੇ ਕਰ ਰਹੇ ਹਾਂ, ਜਿਹੜੇ ਕਿ ਆਮ ਲੋਕਾਂ ਦੀ ਪਹੁੰਚ ਦੇ ਵਿੱਚ ਹਨ।
ਮੈਡੀਸਨ ਵਗੈਰਾ?
ਮੈਡੀਸਨ ਵੀ ਦੇ ਰਹੇ ਹਾਂ ਫ੍ਰੀ। ਅਸੀਂ ਇੱਕ ਵੱਖਰਾ ਕਾਊਂਟਰ ਮੈਡੀਸਨ ਦਾ ਵੀ ਲਗਾਇਆ ਹੋਇਆ ਹੈ। ਜੋ ਜੋ ਮੈਡੀਸਨ ਜਿਹੜੇ ਜਿਹੜੇ ਮਰੀਜ਼ ਨੂੰ ਉਹਦੇ 'ਚ ਜ਼ਰੂਰਤ ਹੈਗੀ, ਉਹ ਆਪਾਂ ਉਹ ਵੀ ਨਾਲ ਨਾਲ ਦੇ ਰਹੇ ਹਾਂ।
ਤੁਹਾਡੇ ਵੱਲੋਂ ਕੀ ਸੰਦੇਸ਼ ਹੈ ਪਬਲਿਕ ਨੂੰ ਇਸ ਕੈਂਪ ਦਾ ਆ ਕੇ ਲਾਭ ਉਠਾਉਣ?
ਮੇਰਾ ਸਾਰੇ ਲੋਕਾਂ ਨੂੰ ਇਹੀ ਬੇਨਤੀ ਹੈ ਕਿ ਇਹੋ ਜਿਹੇ ਕੈਂਪ ਜਿਨ੍ਹਾਂ ਵਿੱਚ ਬਹੁਤ ਹੀ ਇੰਟੈਲੀਜੈਂਟ ਡਾਕਟਰ ਜਿਹੜੇ ਕਿ ਵੱਡੇ ਵੱਡੇ ਸ਼ਹਿਰਾਂ 'ਚ ਅਵੇਲੇਬਲ ਹੈ, ਉਹ ਆਪਣੀਆਂ ਸੁਵਿਧਾਵਾਂ ਦੇ ਰਹੇ ਆ, ਐਡੀ ਦੂਰੋਂ ਚੱਲ ਕੇ ਆਏ ਤੁਹਾਡੇ ਕੋਲ, ਅਤੇ ਤੁਸੀਂ ਜ਼ਰੂਰ ਆਓ, ਸਾਰੇ ਜਣੇ ਆ ਕੇ ਇਸ ਕੈਂਪ ਦਾ ਫਾਇਦਾ ਲਓ ਅਤੇ ਜਿਹੜੀਆਂ ਬਿਮਾਰੀਆਂ ਤੁਸੀਂ ਕਿਤੇ ਨਹੀਂ ਹੋਰ ਚੈੱਕਅਪ ਕਰਾ ਸਕਦੇ ਪੈਸੇ ਦੀ ਕਮੀ ਕਰਕੇ, ਉਹ ਤੁਹਾਡੇ ਘਰ ਚੱਲ ਕੇ ਸੁਵਿਧਾ ਆਈ ਹੈ, ਤੁਸੀਂ ਉਹਦਾ ਲਾਭ ਜ਼ਰੂਰ ਲਓ।
ਇਹ ਕੈਂਪ ਕਿੰਨੇ ਵਜੇ ਤੱਕ ਚੱਲੇਗਾ?
ਇਹ ਕੈਂਪ ਅਸੀਂ 10 ਵਜੇ ਸ਼ੁਰੂ ਕੀਤਾ ਸੀ ਅਤੇ ਅਪਰੋਕਸੀਮੇਟਲੀ 3, 3:30 ਜਾਂ 4 ਵਜੇ ਤੱਕ ਇਹ ਕੈਂਪ ਅਸੀਂ ਚਲਾਵਾਂਗੇ। ਉਹਦੇ ਵਿੱਚ ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਮਰੀਜ਼ ਇਹਦਾ ਲਾਹਾ ਲੈ ਸਕਣ।
ਹੁਣ ਤੱਕ ਲਗਭਗ ਕਿੰਨੇ ਕੁ ਪੇਸ਼ੈਂਟ ਇਸ ਚੀਜ਼ ਦਾ ਫਾਇਦਾ ਉਠਾ ਚੁੱਕੇ ਨੇ?
ਹੁਣ ਤੱਕ ਕਰੀਬ ਕਰੀਬ 100 ਤੋਂ 125 ਦੇ ਵਿੱਚ ਵਿੱਚ ਮਰੀਜ਼ ਚੈੱਕਅਪ ਕਰਾ ਚੁੱਕੇ ਆ। ਕੁਛ ਮਰੀਜ਼ ਆਪਣੇ ਟੈਸਟ ਕਰਵਾ ਰਹੇ ਆ, ਕੁਛ ਮਰੀਜ਼ ਚੈੱਕਅਪ ਕਰਾ ਰਹੇ ਆ ਅਤੇ ਕੁਛ ਮਰੀਜ਼ ਦਵਾਈਆਂ ਲੈ ਕੇ ਜਾ ਵੀ ਚੁੱਕੇ ਆ।